ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਕਸ਼ਮੀਰੀ ਵਰਕ ਦੇ ਸੂਟ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ WhatsApp ਤੇ ਆਰਡਰ ਹੈ ਜਿਹੜਾ ਕਨਫਰਮ ਕਰ ਸਕਦੇ ਹੋਗੇ। ਜਿਹੜਾ ਮੇਰੇ ਸੂਟ ਪਾਇਆ ਹੋਇਆ ਆਪਾਂ ਬਾਂਦਨੀ ਤੇ ਪਾਇਆ ਹੋਇਆ, ਇਸ ਤਰ੍ਹਾਂ ਦਾ ਨੈਕ ਹੈਗਾ ਤੇ ਪਲੱਸ ਬਾਜੂ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਚਾਕ ਨੇਗੇ ਤੇ ਬਾਟਮ ਤੇ ਵੀ ਹਲਕਾ ਜਿਹਾ ਕੰਮ ਹੋਇਆ ਹੋਇਆ ਹੈਗਾ। ਤੇ ਨਾਲ ਆਪਾਂ ਰੱਖਿਆ ਹੈਗਾ ਔਰਗੈਂਜ਼ਾ ਦਾ ਦੁਪੱਟਾ। ਇਹਦੇ ਨਾਲ ਦੇ ਕਾਫੀ ਸਾਰੇ ਸੂਟ ਨੇਗੇ ਆਪਾਂ ਰੈਡੀ ਕਰਕੇ ਭੇਜ ਦਿੱਤੇ ਨੇਗੇ ਭੈਣਾਂ ਨੂੰ। ਤੇ ਤੁਸੀਂ ਹਨਾ ਇਹਦੇ ਨਾਲ ਦਾ ਸੂਟ ਸੇਮ ਚਾਹੀਦਾ ਤਾਂ ਆਪਣੇ ਕੋਲ ਇੱਕ ਕਲਰ ਅਵੇਲੇਬਲ ਹੈਗਾ। ਤੇ ਬਾਕੀ ਤੁਸੀਂ ਮੈਂ ਤੁਹਾਨੂੰ ਹਨਾ WhatsApp ਤੇ ਪਿਕਸ ਵਗੈਰਾ ਸ਼ੇਅਰ ਕਰ ਦੂੰਗੀ, ਤੁਸੀਂ ਉਹਦੇ ਵਿੱਚੋਂ ਆਪਣਾ ਕਲਰ ਹੈ ਜਿਹੜਾ ਸਿਲੈਕਟ ਕਰ ਸਕਦੇ ਹੋਗੇ। ਸੇਮ ਸੂਟ ਹਨਾ ਵੀ ਮਿਲਣਾ ਮੁਸ਼ਕਲ ਆ, ਹੋਰ ਕਲਰ ਦੇ ਵਿੱਚ ਜਿਹੜਾ ਤੁਸੀਂ ਸੂਟ ਹੈਗਾ ਇਹ ਲੈ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਵੀ ਸਾਨੂੰ ਕਸ਼ਮੀਰੀ ਵਰਕ ਦੇ ਸੂਟ ਚਾਹੀਦੇ ਨੇ ਤੇ ਆਪਾਂ ਲੈ ਕੇ ਆਏ ਠੀਕ ਪ੍ਰਾਈਸ ਦੇ ਵਿੱਚ, ਪਲੱਸ ਨਾਲ ਸ਼ਾਲ ਸਟਾਲ ਵੀ ਵਰਕ ਹੋਏ ਹੋਏ ਨੇਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਹੈਗਾ, ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇਗੇ ਸਾਰੇ ਹੀ। ਲਓ ਜੀ, ਇਸ ਤਰ੍ਹਾਂ ਇਹਦਾ ਰਹੇਗਾ ਨੈਕ, ਓ ਸੌਰੀ, ਇਸ ਤਰ੍ਹਾਂ ਇਹਦਾ ਰਹੇਗਾ ਨੈਕ। ਦੇਖੋ ਜੀ ਨੈਕ ਬਣਿਆ ਹੋਇਆ, ਜਿਹੜਾ ਵਰਕ ਹੋਇਆ ਹੋਇਆ ਹੈਗਾ ਸਾਰਾ ਕਸ਼ਮੀਰੀ ਕੰਮ ਹੋਇਆ ਹੋਇਆ ਹੈਗਾ ਇਹਦੇ ਉੱਪਰ, ਤੁਸੀਂ ਦੇਖ ਸਕਦੇ ਹੋਵੋਗੇ। ਤੇ ਪਲੱਸ ਨਾਲ ਮਤਲਬ ਇਹਦਾ ਘੇਰਾ ਵੀ ਬਣਿਆ ਹੋਇਆ ਹੈਗਾ, ਦੇਖੋ ਜੀ। ਲਓ ਜੀ ਦੇਖੋ ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਨੈਕ ਦੀ ਨੈਕ ਤੇ ਵਰਕ ਹੋਇਆ ਹੋਇਆ ਹੈਗਾ ਸਾਰਾ। ਵਰਕ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਵਿੱਚ ਸਾਰੀਆਂ ਬੂਟੀਆਂ ਆਣਗੀਆਂ ਇਸ ਤਰ੍ਹਾਂ ਤੇ ਪਲੱਸ ਨਾਲ ਘੇਰਾ ਆ ਜਾਊਗਾ ਤੇ ਬਾਹਾਂ ਤੇ ਵਰਕ ਆ ਜਾਊਗਾ ਤੇ ਪਲੱਸ ਨਾਲ ਹੈਗਾ ਗਾ ਸ਼ਾਲ ਸਟਾਲ। ਦੇਖੋ ਇਸ ਤਰ੍ਹਾਂ, ਇਹ ਨਾ ਹੀ ਮਤਲਬ ਇਹਦੀ ਜ਼ਿਆਦਾ ਚੌੜਾਈ ਘੱਟ ਹੈ, ਨਾ ਹੀ ਇਹਦੀ ਬਾਹਲੀ ਜ਼ਿਆਦਾ ਚੌੜਾਈ ਹੈ ਹਨਾ। ਚਾਹੀਦੀ ਇਹਦੇ ਵਿੱਚ ਤੁਸੀਂ ਪੰਜ ਹਜ਼ਾਰ ਵਾਲਾ ਸੂਟ ਲੈ ਲਓ ਕਸ਼ਮੀਰੀ ਵਰਕ ਦੇ ਵਿੱਚ, ਪਰ ਜਿਹੜਾ ਸਟਾਲ ਦਾ ਅਰਜ ਹੋਊਗਾ ਸਿਰਫ ਇੰਨਾ ਕੁ ਹੀ ਹੋਊਗਾ। ਲਓ ਜੀ, ਪਰ ਇੰਨਾ ਵੀ ਛੋਟਾ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਬਾਹਲਾ ਜ਼ਿਆਦਾ ਛੋਟਾ ਹੈਗਾ ਹਨਾ, ਤੇ ਵਧੀਆ ਮਤਲਬ ਆ ਸਕਦਾ ਹੈਗਾ। ਲਓ ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਨੀ ਆ। ਲਓ ਜੀ, ਮਹਿਰੂਨ ਕਲਰ ਕਾਫੀ ਜ਼ਿਆਦਾ ਸੋਹਣਾ, ਕਲਰ ਸਾਰੇ ਹੀ ਇੰਨੇ ਕੁ ਪਿਆਰੇ ਨੇਗੇ। ਦੇਖੋ ਜੀ, ਪ੍ਰਾਈਜ਼ ਰਹੇਗਾ ਜੀ ਦੋ ਹਜ਼ਾਰ ਪਲੱਸ ਸ਼ਿਪਿੰਗ ਹੈ ਤੇ ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ, ਦੋ ਹਜ਼ਾਰ ਪ੍ਰਾਈਜ਼ ਹੈ। ਪਹਿਲਾ ਸੂਟ ਇਹ ਸੀਗਾ। ਲਓ ਜੀ, ਦੂਜਾ ਹੈਗਾ ਗ੍ਰੇ ਕਲਰ। ਕਲਰ ਸਾਰੇ ਸੇਮ ਨੇਗੇ ਹਨਾ, ਮੈਂ ਤੁਹਾਨੂੰ ਸੇਮ ਸਟਾਲ ਨੇਗੇ, ਸਾਰਾ ਕੁਝ ਉਹਦਾ ਸੇਮ ਹੀ ਹੈਗਾ, ਪਰ ਚਲੋ ਮੈਂ ਤੁਹਾਨੂੰ ਪਹਿਲਾਂ ਮੈਨੂੰ ਐ ਸੀ ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ, ਪਰ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੀ ਆ ਇੱਕ ਵਾਰ।
ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ ਹੈਗਾ। ਦੇਖੋ ਕਲਰ ਕੰਬੀਨੇਸ਼ਨ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਪਲੱਸ ਨਾਲ ਰਹੇਗਾ ਉਸ ਤਰ੍ਹਾਂ ਹੀ ਵਰਕ ਕੀਤਾ ਹੋਇਆ ਹੈਗਾ ਜਿਹੜਾ ਸਟਾਲ ਹੈਗਾ। ਦੇਖੋ ਕਾਫੀ ਕਿੰਨੀ ਪਿਆਰੀ ਐਮਬ੍ਰਾਇਡਰੀ ਹੋਈ ਹੋਈ ਹੈਗੀ, ਸਾਰਾ ਜਿਹੜਾ ਕੰਮ ਹੈ ਕਸ਼ਮੀਰੀ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ ਵਰਕ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਦੂਜਾ ਕਲਰ ਇਹ ਵਾਲਾ ਸੀਗਾ ਗ੍ਰੇ ਕਲਰ, ਤੀਜਾ ਕਲਰ ਹੈਗਾ ਗਾ ਬਲੂ। ਪ੍ਰਾਈਸ ਸੇਮ ਰਹੂਗਾ ਦੋ ਹਜ਼ਾਰ ਪਲੱਸ ਸ਼ਿਪਿੰਗ। ਜਿਹੜਾ ਅਗਲਾ ਕਲਰ ਹੈਗਾ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਬਲੂ ਕਲਰ ਹੈ। ਸੇਮ ਹੀ ਡਿਜ਼ਾਈਨ ਦੇ ਸਾਰੇ, ਜਿਹੜਾ ਮੈਂ ਤੁਹਾਨੂੰ ਇੱਕ ਪਹਿਲਾ ਡਿਜ਼ਾਈਨ ਖੋਲ ਕੇ ਦਿਖਾਤਾ ਸੇਮ ਹੀ ਡਿਜ਼ਾਈਨ ਰਹੂਗਾ। ਘੇਰਾ ਵਰਕ ਹੈਗਾ ਤੇ ਨੈਕ ਤੇ ਵਰਕ ਹੋਇਆ ਹੈਗਾ, ਪਲੱਸ ਨਾਲ ਜਿਹੜਾ ਸ਼ਾਲ ਹੈਗਾ ਉਹ ਵਰਕ ਹੋਇਆ ਹੋਇਆ ਸਾਰਾ। ਲਓ ਜੀ, ਪ੍ਰਾਈਸ ਰਹੇਗਾ ਇਹਨਾਂ ਦਾ ਦੋ ਹਜ਼ਾਰ ਸਾਰਿਆਂ ਦਾ। ਅਗਲਾ ਕਲਰ ਹੈਗਾ ਗਾ ਯੈਲੋ। ਦੇਖੋ ਕਾਫੀ ਜ਼ਿਆਦਾ ਸੋਹਣਾ ਸ਼ੇਡ ਹੈਗਾ। ਲਓ ਜੀ, ਆਪਾਂ ਡਾਰਕ ਤੇ ਲਾਈਟ ਦਾ ਹਮੇਸ਼ਾ ਚਾਰਟ ਲੈ ਕੇ ਆਉਂਦੇ ਹੁੰਦੇ। ਕਈ ਭੈਣਾਂ ਮਤਲਬ ਡਾਰਕ ਕਲਰ ਪਸੰਦ ਕਰਦੀਆਂ ਨੇ, ਕਈ ਲਾਈਟ। ਦੇਖੋ ਜੀ, ਨੈਕ ਬਣਿਆ ਹੋਇਆ, ਘੇਰਾ ਵੀ ਹੈ, ਘੇਰਾ ਤਾਂ ਸਭ ਦਾ ਹੀ ਹੈ, ਸਭ ਦਾ ਹੀ ਨੈਕ ਬਣਿਆ ਹੋਇਆ ਹੈਗਾ ਸਾਰੇ ਸੂਟਾਂ ਦਾ। ਪਲੱਸ ਜਿਹੜਾ ਦੇਖੋ ਸ਼ਾਲ ਹੈ ਕਿੰਨਾ ਜ਼ਿਆਦਾ ਸੋਹਣਾ ਹੈਗਾ ਇਹਦਾ ਯੈਲੋ। ਲਓ ਜੀ, ਇੱਦਾਂ ਇਹ ਤੇ ਵਰਕ ਹੋਇਆ ਹੋਇਆ ਹੈਗਾ। ਦੇਖੋ ਜੀ, ਅਗਲਾ ਕਲਰ ਰਹੇਗਾ ਫਰੋਜ਼ੀ। ਲਓ ਜੀ, ਲਓ ਜੀ, ਇਸ ਤਰ੍ਹਾਂ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਕਲਰ ਸਾਰੇ ਹੀ ਸੋਹਣੇ ਨੇ, ਕੋਈ ਆਪਾਂ ਇਦਾਂ ਨਹੀਂ ਕਹਿ ਸਕਦੇ ਵੀ ਇਹ ਜ਼ਿਆਦਾ ਸੋਹਣਾ ਹੈ। ਭੈਣਾਂ ਪੁੱਛਣ ਲੱਗ ਜਾਂਦੀਆਂ ਨੇ ਵੀ ਤੁਸੀਂ ਦੱਸੋ ਕਿਹੜਾ ਜ਼ਿਆਦਾ ਸੋਹਣਾ ਹੈਗਾ, ਹਨਾ। ਮੇਰੇ ਲਈ ਸਾਰੇ ਹੀ ਸੋਹਣੇ ਹੁੰਦੇ ਨੇਗੇ ਕਲਰ। ਦੇਖੋ ਇਹਦਾ ਫਰੋਜ਼ੀ ਕਲਰ, ਸੇਮ ਜਿਹੜੇ ਕਲਰ ਨੇਗੇ ਪਰਫੈਕਟ ਆ ਰਹੇ ਨੇਗੇ। ਲਾਸਟ ਹੈਗਾ ਗਾ ਪਿੰਕ, ਡਾਰਕ ਪਿੰਕ। ਦੇਖੋ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਆ। ਰਿਪੀਟ ਤੇ ਵੀ ਆਪਾਂ ਮੰਗਵਾਏ ਨੇਗੇ, ਪਰ ਜਿੰਨੇ ਕੁ ਆਪਾਂ ਨੂੰ ਮਿਲੇ ਆਪਾਂ ਲੈ ਆਏ। ਰਿਪੀਟ ਤੇ ਵੀ ਆਪਾਂ ਜਿਹੜੇ ਨੇ ਇਹ ਮੰਗਵਾਏ ਨੇ। ਲਓ ਜੀ, ਦੇਖੋ ਸ਼ਾਲ ਇਹਦਾ ਬਹੁਤ ਜ਼ਿਆਦਾ ਸੋਹਣੀ ਐਮਬ੍ਰਾਇਡਰੀ ਹੋਈ ਹੋਈ ਆ। ਸੇਮ ਹੀ ਨੇ ਸਾਰਿਆਂ ਦੇ ਨੈਕ, ਘੇਰਾ, ਬਾਹਾਂ ਤੇ ਪਲੱਸ ਜਿਹੜਾ ਸ਼ਾਲ ਹੈਗਾ ਉਹ ਮਤਲਬ ਸਾਰਾ ਹੀ ਵਰਕ ਹੋਇਆ ਹੋਇਆ ਹੈਗਾ। ਮੈਂ ਲਾਸਟ ਦੇ ਵਿੱਚ ਇਹ ਵਾਲਾ ਸ਼ਾਲ ਵੀ ਦਿਖਾ ਦਿੰਨੀ ਆ। ਦੇਖੋ ਇਹ ਵੀ ਸਾਰਾ ਵਰਕ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ।
ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈਗਾ, ਕੋਈ ਵੀ ਤੁਹਾਨੂੰ ਮਤਲਬ ਸੂਟ ਪਸੰਦ ਆਉਂਦਾ ਹੈਗਾ, ਤਾਂ ਤੁਸੀਂ ਜਿਹੜਾ ਆਰਡਰ ਹੈ WhatsApp ਤੇ ਕਰਨਾ ਹੈਗਾ ਤੇ ਆਪਣਾ ਫਾਸਟਲੀ ਆਰਡਰ ਦੇ ਦਿਓ। ਬਹੁਤ ਲਿਮਟਿਡ ਸਟਾਕ ਹੈ, ਆਪਾਂ ਰਿਪੀਟ ਵੀ ਮੰਗਵਾਵਾਂਗੇ। ਸੂਟ ਆਪਾਂ ਲਿਖਵਾਇਆ ਆਏ ਸੀਗੇ ਕਿਉਂਕਿ ਮੈਨੂੰ ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀ ਇਹ ਸੂਟਾਂ ਲਈ ਵੀ ਸਾਨੂੰ ਚਾਹੀਦੇ ਨੇਗੇ, ਵੀ ਸਾਨੂੰ ਠੀਕ ਪ੍ਰਾਈਸ ਦੇ ਵਿੱਚ ਚਾਹੀਦੇ ਨੇ, ਕਿਉਂਕਿ ਇਹਦੇ ਵਿੱਚ ਪੰਜ, ਛੇ ਹਜ਼ਾਰ, ਦਸ ਹਜ਼ਾਰ ਤੱਕ ਵੀ ਸੂਟ ਨੇਗੇ। ਆਪਾਂ ਨਾਰਮਲ ਰੇਂਜ ਦੇ ਜਿਹੜੇ ਦੋ ਹਜ਼ਾਰ ਦੇ ਸੂਟ ਲੈ ਕੇ ਆਵਾਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਆਪਣਾ ਆਰਡਰ ਉੱਥੇ ਜਾ ਕੇ ਕਨਫਰਮ ਕਰ ਲਿਓ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।